ਹਾਂਜੀ ਦੋਸਤੋ, ਜੁੜੇ ਹੋਏ ਹੋ ਤੁਸੀਂ ਲਾਈਵ, ਆਪਾਂ ਨਹਿਰ ਤੇ ਖੜ੍ਹੇ ਹਾਂ, ਸਿੱਧੀਆਂ ਤਸਵੀਰਾਂ ਤੁਹਾਨੂੰ ਨਹਿਰ ਤੋਂ ਵਿਖਾ ਰਹੇ ਹਾਂ। ਤਾਂ ਜਿਹੜੇ ਵੀਰ ਜੁੜਨ, ਇੱਕ ਵਾਰੀ ਇਹ ਜ਼ਰੂਰ ਦੱਸ ਦਿਓ ਕਿ ਆਵਾਜ਼ ਸਹੀ ਆ ਰਹੀ ਹੈ। ਜੇ ਆਵਾਜ਼ ਸਹੀ ਆ ਰਹੀ ਹੈ, ਫਿਰ ਆਪਾਂ ਸ਼ੁਰੂ ਆ ਜਿਹੜਾ ਉਹ ਕਰੀ ਰੱਖੀਏ। ਤਾਂ ਜਿਹੜਾ ਵੀ ਵੀਰ ਜੁੜਦਾ ਜਾਵੇ, ਨਹਿਰ ਤੋਂ ਲਾਈਵ ਤੁਹਾਨੂੰ ਦਿਖਾਵਾਂਗੇ ਸਿੱਧੀਆਂ ਤਸਵੀਰਾਂ ਨਹਿਰ ਤੇ। ਤੇ ਨਹਿਰਬੰਦੀ ਦੀ ਵੱਡੀ ਅਪਡੇਟ ਆ ਜਿਹੜੀ ਉਸ ਵੀਡੀਓ ਦੇ ਵਿੱਚ ਤੁਹਾਨੂੰ ਮਿਲਣੀ ਹੈ। ਜਿਹੜੇ ਵੀ ਵੀਰ ਜੁੜਨ, ਵੀਡੀਓ ਨੂੰ ਸ਼ੇਅਰ ਕਰੀ ਜਾਓ ਵੀਰੋ, ਤਾਂ ਜੋ ਵੱਧ ਤੋਂ ਵੱਧ ਕਿਸਾਨਾਂ ਤੱਕ ਜਿਹੜੀ ਜਾਣਕਾਰੀ ਆ ਆਪਣੀ ਉਹ ਪਹੁੰਚ ਸਕੇ। ਲਾਈਵ ਤੁਹਾਨੂੰ ਜਾਣਕਾਰੀ ਦੇਵਾਂਗੇ ਨਹਿਰ ਨੂੰ ਲੈ ਕੇ, ਤਾਂ ਸ਼ੇਅਰ ਕਰੀ ਜਾਓ। 100 ਕੁ ਵੀਰ ਜੁੜ ਲੈਣ ਦੀਏ, ਫਿਰ ਆਪਾਂ ਸ਼ੁਰੂ ਕਰਦੇ ਹਾਂ। ਨਹਿਰਬੰਦੀ ਨੂੰ ਲੈ ਕੇ ਵੱਡੀ ਅਪਡੇਟ ਆ ਜਿਹੜੀ ਉਹ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਵੀਰੋ। ਵੀਡੀਓ ਸ਼ੇਅਰ ਜ਼ਰੂਰ ਕਰੀ ਜਾਓ। ਬੜੀ ਅਹਿਮ ਜਾਣਕਾਰੀ ਹੈ ਜਿਹੜੀ ਨਹਿਰਬੰਦੀ ਨੂੰ ਲੈ ਕੇ, ਕਿਉਂਕਿ ਕਈ ਵੀਰਾਂ ਦੇ ਮੈਸੇਜ ਆਉਂਦੇ ਆ, ਫੋਨ ਆ ਰਹੇ ਆ ਕਿ ਬੰਦੀ ਆ ਜਿਹੜੀ ਉਹ ਨਹਿਰ ਦੀ ਕਦੋਂ ਹੋਊਗੀ। ਤਾਂ ਸੁਰਿੰਦਰ ਔਲਖ ਕਲਰ ਖੇੜਾ ਸਾਹਿਬ ਵੀਰ, ਸ਼ੇਅਰ ਕਰ ਦਿਓ। ਜਿਹੜੇ ਜਿਹੜੇ ਵੀਰ ਜੁੜੀ ਜਾਣ, ਵੀਡੀਓ ਸ਼ੇਅਰ ਕਰ ਦਿਓ। ਤਾਂ ਨਹਿਰਬੰਦੀ ਨੂੰ ਲੈ ਕੇ ਜਿਹੜੀ ਸੂਚਨਾ ਨਿਕਲ ਕੇ ਆ ਰਹੀ ਹੈ ਸਾਹਮਣੇ, ਉਹ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਉਹ ਸਾਂਝੀ ਕਰਨ ਜਾ ਰਹੇ ਹਾਂ। ਨਹਿਰੀ ਵਿਭਾਗ ਦੇ, ਇਰੀਗੇਸ਼ਨ ਵਿਭਾਗ ਦੇ ਅਹਿਮ ਸੂਤਰਾਂ ਵੱਲੋਂ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਵੀਰੋ, ਤਾਂ ਉਹ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕਰੀ ਜਾਓ ਸ਼ੇਅਰ ਮੇਰੇ ਵੀਰ, ਜੁੜ ਲੈਣ ਦੀਏ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਵੀਰਾਂ ਤੱਕ, ਕਿਉਂਕਿ ਬੰਦੀ ਨੂੰ ਲੈ ਕੇ ਜਿਹੜੀ ਨਹਿਰ ਬੰਦੀ ਹੈ ਉਹਦੀ ਜਾਣਕਾਰੀ, ਸਰਹੰਦ ਫੀਡਰ ਕਦੋਂ ਬੰਦ ਹੋ ਰਹੀ ਹੈ, ਕਿਹੜੀ ਨਹਿਰ 'ਚ ਪਾਣੀ ਕਦੋਂ ਆਊਗਾ, ਤਾਂ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣੀ ਹੈ। ਤਾਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਵੀਰੇ। ਨਹਿਰਬੰਦੀ ਨੂੰ ਲੈ ਕੇ ਜਿਹੜੀ ਵੱਡੀ ਅਪਡੇਟ ਹੈ, ਤੁਹਾਨੂੰ ਪਤਾ ਹੀ ਹੈ ਕਿ ਆਪਾਂ ਪਿਛਲੇ ਸਮੇਂ ਦੇ ਵਿੱਚ ਵੀ ਜਿਹੜੀ ਜਾਣਕਾਰੀ ਹੈ ਉਹ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਤੇ ਹੁਣ ਫੇਰ ਜਿਹੜੀ ਨਹਿਰਬੰਦੀ ਦੀ ਅਪਡੇਟ ਆਈ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਕਿ ਨਹਿਰ ਕਿਹੜੀ ਬੰਦ ਕਦੋਂ ਹੋਊਗੀ, ਪਾਣੀ ਆ ਜਿਹੜਾ ਕਦੋਂ ਬੰਦ ਹੋ ਜਾਏਗਾ ਤੇ ਕਦੋਂ ਆ ਜਿਹੜਾ ਪਾਣੀ ਨਹਿਰਾਂ ਦੇ ਵਿੱਚ ਦੁਬਾਰਾ ਆਵੇਗਾ। 100 ਕੁ ਬੰਦਾ ਹੋ ਲੈਣ ਦੀਏ। ਤਾਂ ਵੱਡੀ ਅਪਡੇਟ ਆ ਜਿਹੜੀ ਨਹਿਰੀ ਵਿਭਾਗ ਦੇ ਸੂਤਰਾਂ ਤੋਂ, ਅਹਿਮ ਸੂਤਰਾਂ ਤੋਂ ਆਪਾਂ ਨੂੰ ਜਾਣਕਾਰੀ ਜਿਹੜੀ ਮਿਲੀ ਹੈ, ਤਾਂ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਨੀ ਬਣਦੀ ਹੈ ਵੀਰੋ ਉਹ, ਕਿਉਂਕਿ ਮੈਸੇਜ ਆਉਂਦੇ ਆ ਕਈ ਵੀਰਾਂ ਦੇ, ਫੋਨ ਆਉਂਦੇ ਆ ਵੀ ਜਿਹੜੀ ਨਹਿਰਬੰਦੀ ਆ ਉਹ ਕਦੋਂ ਹੋਣੀ ਆ। ਤਾਂ ਇਸ ਕਰਕੇ ਆਪਾਂ ਜਿਹੜਾ ਉਹ ਲਾਈਵ ਹੈ ਉਹ ਕਰਨ ਜਾ ਰਹੇ ਹਾਂ ਤੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਹੈ ਉਹ ਮਿਲਣੀ ਹੈ ਕਿ ਨਹਿਰ ਹੈ ਜਿਹੜੀ ਉਹ ਕਦੋਂ ਬੰਦ ਹੋਣ ਜਾ ਰਹੀ ਹੈ। ਤਾਂ ਦੱਬ ਕੇ ਸ਼ੇਅਰ ਕਰ ਦਿਓ। ਮਲੂਕਪੁਰਾ ਮਾਈਨਰ ਤੇ ਆਪਾਂ ਖੜ੍ਹੇ ਹਾਂ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਤਾਂ ਵੱਡੀ ਅਪਡੇਟ ਹੈ ਜਿਹੜੀ ਉਹ ਤੁਹਾਨੂੰ ਦੱਸ ਦਈਏ। ਤੁਹਾਨੂੰ ਪਤਾ ਹੀ ਹੈ ਵੀਰੋ ਕਿ ਅੱਜ ਜਿਹੜਾ ਨਹਿਰ ਦੇ ਵਿੱਚ ਪਾੜ ਪੈ ਗਿਆ, ਜਿਹਦੇ ਕਰਕੇ ਕਾਫੀ ਨੁਕਸਾਨ ਹੈ ਉੱਥੇ ਕਿੱਕਰ ਖੇੜੇ ਪਿੰਡ ਦੇ ਕੋਲ ਹੋ ਗਿਆ, ਕਿਉਂਕਿ ਉੱਥੇ ਢਾਣੀਆਂ ਦੇ ਵਿੱਚ, ਖੇਤਾਂ ਦੇ ਵਿੱਚ ਬਣੀਆਂ ਢਾਣੀਆਂ 'ਚ ਜਿਹੜਾ ਪਾਣੀ ਹੈ ਉਹ ਭਰ ਗਿਆ। ਕਾਫੀ ਨੁਕਸਾਨ ਹੈ ਜਿਹੜਾ ਉੱਥੇ ਉਹ ਹੋਇਆ ਵੀਰੋ। ਨਹਿਰਬੰਦੀ ਨੂੰ ਲੈ ਕੇ ਨਹਿਰੀ ਵਿਭਾਗ ਦੇ ਅਹਿਮ ਸੂਤਰਾਂ ਤੋਂ ਆਪਾਂ ਨੂੰ ਜਾਣਕਾਰੀ ਮਿਲੀ ਹੈ। ਆਵਾਜ਼ ਵੀਰੋ, ਕਿਉਂਕਿ ਵਿੱਚ ਨੈਟਵਰਕ ਕੱਟਿਆ ਗਿਆ ਸੀ, ਆਵਾਜ਼ ਆ ਰਹੀ ਹੈ, ਜੁੜ ਰਹੇ ਆ ਵੀਰ। ਤਾਂ ਨਹਿਰਬੰਦੀ ਨੂੰ ਲੈ ਕੇ ਵੀਰੋ ਆਪਾਂ ਪਹਿਲਾਂ ਵੀ ਜਿਹੜੀ ਵੀਡੀਓ ਹੈ ਉਹ ਪਾਈ ਸੀ, ਤਾਂ ਹੁਣ ਫੇਰ ਤੁਹਾਨੂੰ ਦੱਸ ਦਈਏ ਕਿ ਨਹਿਰਬੰਦੀ ਨੂੰ ਲੈ ਕੇ ਜਿਹੜਾ ਜਾਣਕਾਰੀ ਆਪਣੇ ਤੱਕ ਸਾਹਮਣੇ ਆਈ ਹੈ, ਉਹਦੇ ਤਹਿਤ ਜਿਹੜੀ ਸਰਹੰਦ ਫੀਡਰ ਨਹਿਰ ਹੈ ਉਹ ਫਿਲਹਾਲ ਬੰਦ ਨਹੀਂ ਹੋਣ ਜਾ ਰਹੀ। ਪਤਾ ਲੱਗਿਆ ਕਿ ਜਿਹੜੀ 25 ਦਸੰਬਰ ਤੋਂ ਸੀ, ਫਿਰ 28 ਦਸੰਬਰ ਨੂੰ ਜਿਹੜਾ ਕਰ ਦਿੱਤਾ ਗਿਆ ਸੀ, ਤਾਂ ਉਹਦੇ 'ਚ ਆਪਣੇ ਕੋਲੇ ਜਿਹੜੀ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਨਹਿਰਬੰਦੀ, ਨੈਟਵਰਕ ਪ੍ਰੋਬਲਮ ਕਰਕੇ ਵੀਰੋ ਜਿਹੜਾ ਆਵਾਜ਼ ਹੈ ਉਹ ਵਿੱਚ ਕੱਟ ਰਹੀ ਹੈ, ਕਿਉਂਕਿ ਕੱਟਿਆ ਗਿਆ ਸੀਗਾ ਲਾਈਵ, ਫਿਰ ਸ਼ੁਰੂ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਜਿਹੜੀ ਨਹਿਰ ਹੈ ਉਹ ਬੰਦੀ ਨਹੀਂ ਹੋਣ ਜਾ ਰਹੀ। 28 ਦਸੰਬਰ ਤੋਂ ਨਹਿਰ ਬੰਦ ਹੋਣੀ ਸੀ, ਬੜੀ ਮੰਗ ਵੀ ਸੀ ਕਿ ਹੁਣ ਜਿਹੜੀ ਬੰਦ ਹੈ ਉਹ ਹੋ ਜਾਣੀ ਚਾਹੀਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਆਹ ਸਾਹਮਣੇ ਜੋ ਤੁਸੀਂ ਦੇਖ ਸਕਦੇ ਹੋ ਮਲੂਕਪੁਰਾ ਮਾਈਨਰ ਹੈ, ਜਿਹੜੀ ਕਿ ਲਾਈਵ ਦਿਖਾ ਰਹੇ ਹਾਂ। ਨੈਟਵਰਕ ਪ੍ਰੋਬਲਮ ਆ ਰਹੀ ਹੈ, ਚਲੋ ਕੋਈ ਗੱਲ ਨਹੀਂ, ਆਪਣਾ ਤਾਂ ਮਕਸਦ ਜਾਣਕਾਰੀ ਦੇਣਾ ਵੀਰੋ, ਤੁਹਾਨੂੰ ਜਾਣਕਾਰੀ ਦੇਣੀ ਹੈ। ਤਾਂ ਜਿਹੜਾ ਸਰਹੰਦ ਫੀਡਰ ਹੈ ਉਹ 28 ਤਰੀਕ ਤੋਂ ਬੰਦ ਹੋਣੀ ਸੀ, ਨਹੀਂ ਹੋਣ ਜਾ ਰਹੀ। ਅਹਿਮ ਸੂਤਰਾਂ ਤੋਂ ਆਪਾਂ ਨੂੰ ਜਾਣਕਾਰੀ ਮਿਲੀ ਹੈ ਜਿਹੜੀ ਕਿ ਸਰਹੰਦ ਫੀਡਰ ਹੈ ਜਿਹੜੀ ਉਹ ਬੰਦ ਨਹੀਂ ਹੋਣ ਜਾ ਰਹੀ। ਦੱਬ ਕੇ ਸ਼ੇਅਰ ਕਰ ਦਿਓ ਵੀਰੋ। ਜਿਹੜੇ ਜਿਹੜੇ ਵੀਰ ਕਮੈਂਟ ਕਰ ਰਹੇ ਆ, ਇੱਕ ਵਾਰੀ ਮਾੜਾ ਕਮੈਂਟ ਵੇਖ ਲਾਂ ਮੈਂ। ਸਰਹੰਦ ਫੀਡਰ ਹੈ ਜਿਹੜੀ ਉਹ ਬੰਦ ਨਹੀਂ ਹੋਣ ਜਾ ਰਹੀ, ਜਿਹੜੀ ਕਿ ਪਹਿਲਾਂ 28 ਦਸੰਬਰ ਨੂੰ ਬੰਦ ਹੋਣੀ ਸੀ, ਤਾਂ ਉਹਦੇ 'ਚ ਜਿਹੜੀ ਸਾਨੂੰ ਜਾਣਕਾਰੀ, ਨਹਿਰ ਬੰਦ ਨਹੀਂ ਹੋਣ ਜਾ ਰਹੀ। ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਦਾ ਕਿ ਸਰਹੰਦ ਫੀਡਰ 28 ਦਸੰਬਰ ਨੂੰ ਬੰਦ ਹੋਣੀ ਸੀ ਵੀਰੋ, ਉਹ ਨਹੀਂ ਹੋਣ ਜਾ ਰਹੀ। ਉਹ ਬਾਅਦ ਦੇ ਵਿੱਚ ਕਦੋਂ ਹੋਊਗੀ ਬੰਦੀ, ਮਾਰਚ ਜਾਊਗੀ ਜਾਂ ਨਹੀਂ ਜਾਊਗੀ, ਬਾਅਦ ਦੇ ਵਿੱਚ ਉਹ ਜਾਣਕਾਰੀ ਮਿਲੇਗੀ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਨਵਰੀ ਦੇ ਪਹਿਲੇ ਹਫ਼ਤੇ ਤੱਕ ਜਿਹੜੀ ਬੰਦੀ ਹੈ ਉਹ ਨਹੀਂ ਹੋਣ ਜਾ ਰਹੀ। ਸਰਹੰਦ ਫੀਡਰ ਦੀ ਜਿਹੜੀ ਬੰਦੀ ਹੈ ਉਹ ਨਹੀਂ ਹੋ ਰਹੀ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਮਲੂਕਪੁਰਾ ਮਾਈਨਰ ਦੀ, ਤਾਂ ਮਲੂਕਪੁਰਾ ਮਾਈਨਰ ਹੈ ਜਿਹੜੀ ਉਹ ਬੰਦ ਕਰ ਦਿੱਤੀ ਗਈ ਹੈ। ਹੁਣ ਜਿੰਨਾ ਕੁ ਪਾਣੀ ਆ ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ 'ਚ ਤੁਹਾਨੂੰ ਦਿਖਾ ਰਿਹਾ, ਇਹ ਜਿਹੜੀ ਨੀਵੀਂ ਹੋ ਚੁੱਕੀ ਹੈ, ਤਾਂ ਇਹ ਜਿਹੜੀ ਬੰਦ ਕਰ ਦਿੱਤੀ ਗਈ ਹੈ ਤੇ ਇਹਦੀ ਜਿਹੜੀ ਬੰਦੀ ਹੈ ਉਹ ਕਰੀਬ 20 ਜਨਵਰੀ ਤੱਕ ਰਹੂਗੀ। ਮਲੂਕਪੁਰਾ ਮਾਈਨਰ ਤੇ ਜਿੰਨੇ ਵੀ ਕਿਸਾਨ ਵੀਰ ਜੁੜੇ ਆ, ਅਹਿਮ ਜਾਣਕਾਰੀ ਹੈ ਤੁਹਾਡੇ ਲਈ ਕਿ 20 ਜਨਵਰੀ ਤੱਕ ਅੰਦਾਜ਼ਾ ਹੈਗਾ 20 ਜਨਵਰੀ ਤੱਕ ਜਿਹੜੀ ਇਹ ਬੰਦ ਰਹੂਗੀ, ਇਹਦੇ 'ਚ ਕੰਮ ਹੋਣਗੇ, ਸਫਾਈ ਹੋਣਗੇ। ਇਸ ਤੋਂ ਇਲਾਵਾ ਜਿਹੜੀ ਆਪਾਂ ਗੱਲ ਕਰੀਏ ਪੰਜਾਵਾ ਮਾਈਨਰ ਦੀ, ਤਾਂ ਉਹਦੇ 'ਚ ਜਿਨ੍ਹਾਂ ਦੀਆਂ ਵੀ ਵਾਰੀਆਂ ਹੈਗੀਆਂ, ਇੱਕ ਦੋ ਵਾਰੀਆਂ ਲੱਗਣਗੀਆਂ ਵੀਰੋ। ਭਾਵ ਇਹ ਹੈ ਕਿ ਹਲੇ ਉਹ 10 ਦਿਨ ਤੱਕ, 10-12 ਦਿਨਾਂ ਤੱਕ ਜਿਹੜੀ ਬੰਦੀ ਹੈ ਪੰਜਾਵਾ 'ਚ ਨਹੀਂ ਆ ਰਹੀ। ਇਸ ਤੋਂ ਇਲਾਵਾ ਜੇਕਰ ਹੋਰ ਨਹਿਰਾਂ ਦੀ ਗੱਲ ਕਰੀਏ, ਭਾਵੇਂ ਉਹ ਲੰਬੀ ਮਾਈਨਰ ਹੋਵੇ, ਸੁਖਚੈਨ ਮਾਈਨਰ ਹੋਵੇ, ਦੌਲਤਪੁਰਾ ਮਾਈਨਰ ਹੋਵੇ, ਜਿਹੜੀਆਂ ਵੀ ਨਹਿਰਾਂ ਹੋਣ, ਉਹ ਜਿਹੜੀਆਂ ਸਫਾਈ ਵਾਸਤੇ ਆਉਣ ਵਾਲੇ ਇੱਕ ਹਫ਼ਤੇ ਦੇ ਵਿੱਚ ਬੰਦ ਹੋ ਜਾਣਗੀਆਂ, ਕਿਉਂਕਿ ਜਿਹੜਾ ਸੁਖਚੈਨ ਮਾਈਨਰ ਹੈ ਭਾਵੇਂ ਜਾਂ ਮਹਿਰਾਜਪੁਰਾ ਮਾਈਨਰ ਹੈ, ਉਹਦੇ ਵਿੱਚ ਵੀ ਜਿਹੜੀ ਬੰਦੀ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਵੇਗੀ। ਫਿਲਹਾਲ ਜਿਹੜੀ ਅੱਜ ਤੋਂ ਆਪਾਂ ਕਹਿ ਲਈਏ ਤਾਂ ਉਹ ਮਲੂਕਪੁਰਾ ਮਾਈਨਰ ਹੈ ਜਿਹੜੀ ਉਹ ਬੰਦ ਕਰ ਦਿੱਤੀ ਗਈ ਹੈ। ਮਲੂਕਪੁਰਾ ਵੀਰੋ ਬੰਦ ਹੈ ਜਿਹੜੀ ਉਹ ਹੋ ਚੁੱਕੀ ਹੈ। ਰਾਮਸਰਾ ਮਾਈਨਰ ਹੈ ਜਿਹੜੀ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਬੰਦ ਹੋਵੇਗੀ। 5-7 ਦਿਨਾਂ ਦੇ ਵਿੱਚ ਜਿਹੜੀਆਂ ਸਾਰੀਆਂ ਨਹਿਰਾਂ ਸਫਾਈ ਲਈ ਬੰਦ ਹੋਣਗੀਆਂ। ਪੰਜਾਵਾ ਮਾਈਨਰ ਹੈ ਜਿਹੜੀ ਉਹ ਕਰੀਬ 5 ਤੋਂ 10 ਜਨਵਰੀ ਦੇ ਵਿਚਕਾਰ ਬੰਦ ਹੋਵੇਗੀ। ਤਾਂ ਜਿਹਦੀਆਂ ਵੀ ਵਾਰੀਆਂ ਹੋਣ ਉਹ ਆਪਦੀਆਂ ਲਾ ਸਕਦੇ ਆ। ਫਿਲਹਾਲ ਮਲੂਕਪੁਰਾ ਮਾਈਨਰ ਹੈ ਜਿਹੜੀ ਉਹ ਬੰਦ ਕਰ ਦਿੱਤੀ ਗਈ ਹੈ, ਇਹਦੇ ਜਿਹੜੇ ਕੰਮ ਹੈ ਉਹ ਹੋਣਗੇ ਵੀਰੋ। ਤੇ ਸਰਹੰਦ ਫੀਡਰ ਹੈ ਜਿਹੜੀ ਉਹਦੀ ਬੰਦੀ ਨਹੀਂ ਹੋਣੀ। ਤਾਂ ਤੁਹਾਨੂੰ ਦੱਸਦਾ ਕਿ ਸਰਹੰਦ ਫੀਡਰ ਦੀ 25 ਤੋਂ 28, ਪਹਿਲਾਂ 25 ਦਸੰਬਰ ਸੀ, 18 ਤੋਂ 25 ਕਰਤੀ, ਫਿਰ 25 ਤੋਂ 28 ਦਸੰਬਰ ਕਰਤੀ ਸੀ, ਤੇ ਹੁਣ ਜਿਹੜੀ ਉਹ 28 ਦਸੰਬਰ ਨੂੰ ਵੀ ਸਰਹੰਦ ਫੀਡਰ ਬੰਦ ਨਹੀਂ ਹੋਵੇਗੀ, ਜਿਹਦੇ ਕਰਕੇ ਸਾਰੀਆਂ ਫਾਜ਼ਿਲਕਾ ਤੇ ਮੁਕਤਸਰ ਜ਼ਿਲ੍ਹੇ ਦੀਆਂ ਨਹਿਰਾਂ ਪ੍ਰਭਾਵਿਤ ਹੋਣੀਆਂ ਸੀ, ਉਹ ਹੁਣ ਬੰਦ ਨਹੀਂ ਹੋ ਰਹੀ। ਦੌਲਤਪੁਰਾ ਮਾਈਨਰ ਬਾਰੇ ਤੁਹਾਨੂੰ ਦੱਸਦਾ ਕਿ ਜਦੋਂ ਮਲੂਕਪੁਰਾ ਜਿਹੜੀ ਮਾਈਨਰ ਹੈ ਇਹ ਬੰਦ ਹੋਣ ਜਾ ਰਹੀ ਹੈ, ਬੰਦ ਹੋ ਗਈ ਹੈ ਅੱਜ, ਤੇ ਕਰੀਬ 20 ਜਨਵਰੀ ਤੱਕ ਜਿਹੜਾ ਇਹ ਬੰਦੀ ਹੈ ਇਹਦੇ ਵਿੱਚ ਰਹਿਣੀ ਹੈ, ਇਹਦੇ ਕੰਮ ਹੈ ਜਿਹੜੇ ਉਹ ਹੋਣਗੇ। ਤਾਂ ਇਸ ਤੋਂ ਇਲਾਵਾ ਜੇਕਰ ਇੱਕ ਹਫ਼ਤੇ ਤੱਕ ਸੰਭਾਵਨਾ ਹੈਗੀ ਹੈ, ਇਹ ਜਿਹੜੀਆਂ ਹੁਣ ਬੰਦੀ ਹੋਵੇਗੀ ਵੀਰੋ, ਇਹ ਸਿਰਫ ਸਫਾਈ ਵਾਸਤੇ ਬੰਦ ਹੋਣਗੇ, ਉਹਦੇ ਕੰਮ ਹੋਣਗੇ, ਕਿਉਂਕਿ ਉਹ ਨਵੇਂ ਸਿਰੋਂ ਬਣਨੀ, ਉਹ ਲੰਬੀ ਉਹ ਕੱਟੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੀ ਨਹਿਰ ਬੰਦੀ ਹੈ ਉਹ ਸਰਹੰਦ ਫੀਡਰ ਨਹਿਰ ਨਹੀਂ ਬੰਦ ਹੋਣ ਜਾ ਰਹੀ, ਜਿਹੜੀ 28 ਦਸੰਬਰ ਨੂੰ ਹੋਣੀ ਸੀ। ਕੌਰਸੀਰ ਸਿੰਘ ਸੰਧੂ ਸਾਹਿਬ ਜਿਹੜੇ ਹੈ, ਪ੍ਰੋਫੈਸਰ ਸਾਹਿਬ, ਧੰਨਵਾਦ ਕਰਦੇ ਆ ਇਹਨਾਂ ਦਾ। ਤਾਂ ਜਿਹੜੀ ਇਹਨਾਂ ਨੂੰ ਬੇਨਤੀ ਹੈ ਕਿ ਵੀਡੀਓ ਸ਼ੇਅਰ ਕਰ ਦਿਓ। ਨਹਿਰ ਬੰਦੀ ਹੈ ਜਿਹੜੀ ਉਹ ਸਰਹੰਦ ਫੀਡਰ ਹੈ ਉਹ ਬੰਦ ਨਹੀਂ ਹੋਣੀ 28 ਦਸੰਬਰ ਤੋਂ ਵੀਰੋ। ਦੂਜੀਆਂ ਜਿਹੜੀਆਂ ਨਹਿਰਾਂ, ਇਹ ਮਲੂਕਪੁਰਾ ਮਾਈਨਰ ਅੱਜ ਤੋਂ ਬੰਦ ਹੋ ਗਈ, 20 ਜਨਵਰੀ ਤੱਕ ਬੰਦ ਰਹਿਣੀ ਹੈ। ਰਾਮਸਰਾ, ਲੰਬੀ ਮਾਈਨਰ, ਸੁਖਚੈਨ ਮਾਈਨਰ ਹੈ ਜਿਹੜੀ, ਇਹ ਆਉਣ ਵਾਲੇ ਹਫ਼ਤੇ ਦੇ ਵਿੱਚ ਜਿਹੜੀਆਂ ਬੰਦ ਹੋਣਗੀਆਂ। ਇਸ ਤੋਂ ਇਲਾਵਾ ਜੇਕਰ ਆਪਾਂ ਦੂਜੀਆਂ ਨਹਿਰਾਂ ਦੀ, ਪੰਜਾਵਾ ਮਾਈਨਰ ਉਹ 5 ਤੋਂ 10 ਜਨਵਰੀ ਦੇ ਵਿਚਕਾਰ ਬੰਦ ਹੋਵੇਗੀ ਵੀਰੋ। ਤਾਂ ਉਦੋਂ ਤੱਕ ਜਿਹੜੀਆਂ ਆਪਦੀਆਂ ਵਾਰੀਆਂ ਦੀ ਸਾਂਭ ਸੰਭਾਲ ਆ ਤੁਸੀਂ ਉਸ ਢੰਗ ਨਾਲ ਕਰ ਸਕਦੇ ਹੋ। ਤਾਂ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਵੀਰੋ। ਹੋਰ ਜੇਕਰ ਕਿਸੇ ਵੀਰ ਨੇ ਨਹਿਰ ਬਾਰੇ ਪੁੱਛਣਾ ਹੋਵੇ ਤਾਂ ਉਹ ਜਿਹੜਾ ਜਾਣਕਾਰੀ ਹੈ ਲੈ ਸਕਦਾ। ਤੁਹਾਨੂੰ ਸਿੱਧੀ ਜਾਣਕਾਰੀ ਨਹਿਰ ਤੋਂ ਦੇ ਰਹੇ ਹਾਂ ਕਿ ਨਹਿਰਾਂ ਜਿਹੜੀ ਰਾਮਸਰਾ ਮਾਈਨਰ ਹੈ ਉਹ ਬੰਦ ਹੋਣ ਜਾ ਰਹੀ ਹੈ, ਉਹ ਆਉਣ ਵਾਲੇ ਇੱਕ ਹਫ਼ਤੇ ਬਾਅਦ ਬੰਦ ਹੋਊਗੀ।
ਤਾਂ ਜਿਹੜੇ ਵੀ ਵੀਰ ਜੁੜੇ ਆ, ਵੀਡੀਓ ਸ਼ੇਅਰ ਕਰ ਦਿਓ ਵੀਰੋ। ਬੜੀ ਅਹਿਮ ਜਾਣਕਾਰੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਰਹੰਦ ਫੀਡਰ ਦੀ ਬੰਦੀ ਹੈ ਜਿਹੜੀ, ਉਹ ਫਿਲਹਾਲ ਨਹੀਂ ਹੋਣ ਜਾ ਰਹੀ। ਜਿਹੜੀ ਕਿ 28 ਦਸੰਬਰ ਤੋਂ ਬੰਦ ਹੋਣੀ ਸੀਗੀ, ਉਹ ਹੁਣ ਬੰਦ ਨਹੀਂ ਹੋਣ ਜਾ ਰਹੀ ਹੈ। ਅਹਿਮ ਸੂਤਰਾਂ ਤੋਂ ਆਪਾਂ ਨੂੰ ਜਾਣਕਾਰੀ ਮਿਲੀ ਹੈ, ਨਹਿਰੀ ਵਿਭਾਗ ਦੇ ਅਹਿਮ ਸੂਤਰ ਹੈ ਜਿਹੜੇ, ਆਪਾਂ ਨੂੰ ਜਾਣਕਾਰੀ ਉਹਨਾਂ ਤੋਂ ਮਿਲੀ ਹੈ ਕਿ 28 ਦਸੰਬਰ ਵਾਲੀ ਜਿਹੜੀ ਹੁਣ ਸਰਹੰਦ ਹੈ, ਕਦੋਂ ਬੰਦ ਹੋਊਗੀ ਉਹ ਬਾਅਦ ਚ ਪਤਾ ਲੱਗੂ, ਪਰ 28 ਦਸੰਬਰ ਤੋਂ ਫਿਲਹਾਲ ਬੰਦੀ ਹੈ ਜਿਹੜੀ ਉਹ ਨਹੀਂ ਹੋਣ ਜਾ ਰਹੀ। ਮਲੂਕਪੁਰਾ ਮਾਈਨਰ ਹੈ ਜਿਹੜੀ ਉਹ ਬੰਦ ਕਰ ਦਿੱਤੀ ਗਈ ਹੈ। ਜਿਹੜੇ ਨਵੇਂ ਵੀਰ ਜੁੜੇ, ਇੱਕ ਵਾਰੀ ਫਿਰ ਧਿਆਨ ਨਾਲ ਸੁਣ ਲਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜਿਹੜੀ ਮਲੂਕਪੁਰਾ ਮਾਈਨਰ ਹੈ, ਇਹ ਬੰਦ ਹੋ ਚੁੱਕੀ ਹੈ। ਤਾਂ ਇਹ ਬੰਦ ਹੋਣ ਨਾਲ ਜਿਹੜਾ 20 ਜਨਵਰੀ ਤੱਕ ਕਰੀਬ ਇਹ ਬੰਦ ਰਹੂਗੀ ਨਹਿਰ। ਇਸ ਤੋਂ ਇਲਾਵਾ ਜੇਕਰ ਆਪਾਂ ਦੂਸਰੀਆਂ ਨਹਿਰਾਂ ਦੀ, ਰਾਮਸਰਾ ਮਾਈਨਰ ਹੈ ਜਿਹੜੀ, ਭਾਵੇਂ ਲੰਬੀ ਮਾਈਨਰ ਹੈ, ਉਹ ਜਿਹੜੇ ਆਉਣ ਵਾਲੇ ਇੱਕ ਹਫ਼ਤੇ ਬਾਅਦ ਜਿਹੜੀ ਉਹਨਾਂ 'ਚ ਬੰਦੀ ਆਉਣੀ ਹੈ। ਜੇਕਰ ਆਪਾਂ ਸੁਖਚੈਨ ਤੇ ਮਹਿਰਾਜਪੁਰਾ ਮਾਈਨਰ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਜਿਹੜੀ ਬੰਦੀ ਹੈ ਉਹ 5 ਜਨਵਰੀ ਤੱਕ ਸੰਭਾਵਨਾ ਜਤਾਈ ਜਾ ਰਹੀ ਹੈ, ਕਿਉਂਕਿ ਉਹਦੇ ਕੰਮ ਹੈ ਜਿਹੜੇ ਵੀਰੋ ਉਹ ਹੋਣੇ ਆ ਤੇ ਉਹ ਲੰਬੀ ਚੱਲਣੀ ਹੈ ਥੋੜ੍ਹੀ ਜਿਹੀ। ਤਾਂ ਇਸ ਕਰਕੇ ਜਿਹੜਾ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਵਾਸਤੇ ਇਹ ਲਾਈਵ ਹੋਏ ਸੀ ਆਪਾਂ। ਕਈ ਵੀਰਾਂ ਦੇ ਫੋਨ ਆਉਂਦੇ ਸੀਗੇ ਤੇ ਮਾਰਚ ਦੇ ਵਿੱਚ ਬੰਦੀ ਨੂੰ ਲੈ ਕੇ ਜਿਹੜਾ ਇੱਕ ਲੋਕਾਂ 'ਚ, ਕਿਸਾਨ ਵੀਰਾਂ 'ਚ ਖਾਸ ਤੌਰ ਤੇ ਇਹ ਡਰ ਹੈ ਕਿ ਕਿਤੇ ਜਿਹੜੀ ਬੰਦੀ ਹੈ ਉਹ ਮਾਰਚ 'ਚ ਨਾ ਚਲੀ ਜਾਵੇ। ਇਹ ਕੁਛ ਤਕਰੀਬ ਇਹ ਜਿਹੜੀ ਨਹਿਰ ਹੈ ਉਹ ਬੰਦ ਰਹਿਣੀ ਹੈ। ਤਾਂ ਆਪਣਾ ਮਕਸਦ ਹੈ ਵੀ ਵੀਡੀਓ ਪਹੁੰਚੇ ਤਾਂ ਉਹ ਤਾਂ ਹੀ ਪਹੁੰਚ, ਜਾਣਕਾਰੀ ਹਰ ਕਿਸਾਨ ਤੱਕ ਜਿਹੜੀ ਆਪਾਂ ਜਾਣਕਾਰੀ ਹੈ ਪਹੁੰਚਾਉਣੀ ਹੈ ਵੀ 28 ਦਸੰਬਰ ਵਾਲੀ ਜਿਹੜੀ ਸਰਹੰਦ ਫੀਡਰ ਦੀ ਬੰਦੀ ਹੈ ਉਹ ਫਿਲਹਾਲ ਇੱਕ ਵਾਰੀ ਟਲ ਗਈ। ਜਨਵਰੀ 'ਚ ਹੁੰਦੀ ਹੈ ਜਾਂ ਕਦੋਂ ਹੁੰਦੀ ਹੈ ਇਹ ਸਮਾਂ ਬਾਅਦ। ਸ਼ੇਅਰ ਜ਼ਰੂਰ ਕਰ ਦਿਓ ਵੀਰੋ ਵੀਡੀਓ ਨੂੰ, ਕਿਉਂਕਿ ਵਿੱਚ ਨੈਟਵਰਕ ਪ੍ਰੋਬਲਮ ਆ ਜਾਂਦੀ ਹੈ। ਪਰ ਤੁਹਾਨੂੰ ਇੱਕ ਵਾਰੀ ਫੇਰ ਦੱਸਦਾ, ਸਰਹੰਦ ਫੀਡਰ 'ਚ 28 ਤੋਂ ਬੰਦੀ ਹੈ ਜਿਹੜੀ ਉਹ ਨਹੀਂ ਹੋਣ ਜਾ ਰਹੀ। ਜਨਵਰੀ 'ਚ ਹੋਏਗੀ ਜਾਂ ਬਾਅਦ 'ਚ ਹੋਏਗੀ, ਇਹ ਬਾਅਦ ਦੇ ਵਿੱਚ ਪਤਾ ਲੱਗੇਗਾ, ਪਰ ਫਿਲਹਾਲ ਤੁਹਾਨੂੰ ਦੱਸਦਾ ਵੀ ਸਰਹੰਦ ਫੀਡਰ 'ਚ ਬੰਦੀ 28 ਵਾਲੀ ਨਹੀਂ ਹੋਣ ਜਾ ਰਹੀ। ਮਲੂਕਪੁਰਾ ਮਾਈਨਰ ਦੇ ਵਿੱਚ ਜਿਹੜੀ ਬੰਦੀ ਆ ਉਹ ਹੋ ਚੁੱਕੀ ਹੈ, 20 ਜਨਵਰੀ ਤੱਕ ਰਹਿਣੀ ਹੈ।